ਸਰ, ਉਹਨਾਂ ਦੇ ਟੋਲ ਪਲਾਜ਼ੇ ਵਾਲਿਆਂ ਦੇ ਡੰਡੇ ਆ, ਉਹਨਾਂ ਦੇ ਡੰਡੇ ਆ। ਉਹ ਉਹ ਦੇਖੋ ਸਰ, ਇਹ ਟੋਲ ਪਲਾਜ਼ੇ ਵਾਲੇ ਆ ਸਾਰੇ, ਗੁੰਡਾਗਰਦੀ ਕੀਤੀ ਗਈ ਹੈ ਇਹਨਾਂ ਨੇ। ਉਹ ਦੇਖ ਲਓ ਡੰਡਾ, ਇਹ ਇਹ ਉਹ ਉਹੀ ਟੋਲ ਪਲਾਜ਼ੇ ਵਾਲੇ ਡੰਡੇ ਉਹ ਪ- ਕੁੱਟਣ ਪੈ ਗਏ ਸਰ। ਉਹ ਦੇਖ ਲਓ ਸਰ, ਉਹ ਉੱਥੇ ਉੱਥੇ ਬਹਿ ਕੇ ਵੀ ਕੁੱਟੇ। ਆਹ ਦੇਖ ਲਓ, ਆਹ ਦੇਖ ਲਓ, ਇਹ ਟੋਲ ਪਲਾਜ਼ੇ ਵਾਲੇ ਡੰਡੇ ਆ ਸਰ। ਆ ਆਹ ਵੇਖ ਲਓ ਸਰ। ਉਸ ਤੋਂ ਬਾਅਦ ਮੇਰੇ ਭੂਆ ਜੀ ਆਏ ਆ ਗੱਡੀ ਚੋਂ ਹੁਣ।
ਆ ਜਿਹੜਾ ਹੈਗਾ ਇਹ ਡੈਂਟ ਪਾਇਆ ਨਵੀਂ ਗੱਡੀ ਦੇ ਵਿੱਚ। ਆਹ ਦੇਖੋ, ਹੋ ਗਿਆ ਉਵੇਂ ਇਹਦਾ।
ਸਾਨੂੰ ਪੰਜ ਦੇ ਸੱਤ ਦੇ ਸੌ ਉਲਟਾ ਪਰਚਾ ਕਰੋਗੇ ਜੇ ਤੁਸੀਂ ਨਾਲ ਲਾ ਕੇ ਉਹਦਾ ਨਾ ਸਾਡੀ ਬੱਚ ਹੋਣਾ ਚਾਹੀਦਾ ਨਾਲੇ ਉਲਟਾ ਇਹਦਾ ਇਹ ਵੀ ਇਹਨਾਂ ਦੇ ਨਾਲ ਇਹਨਾਂ ਨੇ ਪੁਲਿਸ ਨੇ ਵੀ ਉੱਧਰ ਲੱਗਣਾ ਸੀ।
ਸਾਡੀ ਦਸਤਾਰਾਂ ਤੋਂ ਸਾਡੀਆਂ ਕਿੰਨਾ ਦੁੱਖ ਹੋਵੇ?
ਨਹੀਂ ਨਹੀਂ, ਤੁਸੀਂ ਤੁਸੀਂ ਤਾਂ ਸਾਨੂੰ ਕਹਿੰਦੇ ਥਾਣੇ ਚੱਲੋ।
ਕਰੋ ਪਰਚਾ, ਸਾਡੀ ਗੱਡੀ ਦਾ
ਤੁਸੀਂ ਸਾਨੂੰ ਕਹਿੰਦੇ ਥਾਣੇ ਚੱਲੋ, ਥਾਣੇ ਜਾ ਕੇ ਤੁਹਾਨੂੰ ਕਾਰਵਾਈ ਕਰਾਂ।
ਫਾਸਟ ਟੈਗ ਦੇ ਵਿੱਚੋਂ ਰੀਚਾਰਜ ਕਹਿੰਦੇ ਖਤਮ ਆ ਇਹ ਕਹਿੰਦੇ। ਅਸੀਂ ਕਿਹਾ ਚਲੋ ਸਾਈਡ ਤੇ ਲਾ ਕੇ ਅੱਗੇ ਅਸੀਂ ਰੀਚਾਰਜ ਕਰਦੇ ਆਂ, ਤੁਸੀਂ ਖੋਲੋ। ਅਸੀਂ ਸਾਈਡ ਤੇ ਲਾਉਣ ਲਈ ਗੱਡੀ ਇਹਨਾਂ ਦਾ ਅੱਗਾ ਚਲਾਇਆ, ਪਿੱਛੋਂ ਇੱਕ ਜਣੇ ਨੇ ਡੰਡਾ ਮਾਰਿਆ ਜੀ ਬਹੁਤ ਖਿੱਚ ਕੇ ਇਹਦੇ ਤੇ। ਫੇਰ ਅਸੀਂ ਜਾ ਕੇ ਪੁੱਛਿਆ, ਮੈਂ ਕਿਹਾ ਤੁਹਾਡਾ ਇਹ ਮਤਲਬ ਕੀ ਹੈ, ਜਾਂ ਅਸੀਂ ਕਹਿ ਰਹੇ ਹਾਂ ਤੁਹਾਨੂੰ ਅਸੀਂ ਰੀਚਾਰਜ ਕਰਾ ਕੇ ਤੁਹਾਡਾ ਪ- ਕਾਰਡ ਭਰਦੇ ਹਾਂ ਕਿ ਕਿ ਨਹੀਂ। ਇਹ ਨਾਲ ਦੀ ਨਾਲ ਟੁੱਟ ਕੇ ਪੈ ਗਏ। ਜਦੋਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਆਹ ਕਰਾਓ ਠੀਕ ਹੁਣ ਤੁਸੀਂ, ਤੁਹਾਡਾ ਮਤਲਬ ਕੀ ਆ, ਤੁਹਾਡਾ ਬੁਲਾਓ ਮੈਨੇਜਰ। ਇਹ ਤੇ ਇਹਨਾਂ ਦੀਆਂ ਜਿਹੜੀਆਂ ਕੁੜੀਆਂ ਬੈਠੀਆਂ ਨੇ, ਇੱਕ ਉਹ ਚੂੜੇ ਜਿਹੀ ਵਾਲੀ ਕੁੜੀ ਆ ਬਾਈ ਤੇ ਮੁੰਡਾ ਇੱਕ ਜਿਹੜਾ ਮੁੰਡਾ ਮੋਟਾ ਆ, ਉਹ ਉਹ ਦੋਵਾਂ ਜਣਿਆਂ ਨੇ ਡਾਂਗ ਚੱਕ ਕੇ ਪਹਿਲਾਂ ਮੇਰੇ ਮਾਰੀ ਆ ਜੀ। ਮੇਰੇ ਭੂਆ ਜੀ ਨੇ, ਗੁਰਸਿੱਖ ਨੇ, ਉਹਨਾਂ ਦੀ ਦਸਤਾਰ ਤਾਰ ਕੇ beadbi ਕੀਤੀ ਹੈ ਇਹਨਾਂ ਨੇ ਜੀ। ਸਾਰਾ ਇਹਨਾਂ ਦੇ ਅਸੀਂ ਪਰਚਾ ਕਰਾਉਣਾ ਹੀ ਤੇ ਇਹ ਬੰਦ ਕਰਨਾ।
ਅੱਜ ਜੋ ਇਹ ਮੰਦਭਾਗੀ ਘਟਨਾ ਇਹਨਾਂ ਨੇ ਟੋਲ ਵਾਲਿਆਂ ਨੇ ਬਠਿੰਡਾ ਮਲੋਟ ਰੋਡ ਤੇ ਕੀਤੀ ਆ, ਇਹ ਬੱਲੂਆਣਾ tollplaza ਦੇ ਨਾਂ ਨਾਲ ਵੱਜਦਾ। ਇਸ ਟੋਲ ਪਲਾਜ਼ੇ ਤੇ ਫਾਸਟ ਟੈਗ ਦੇ ਵਿੱਚ ਰੀਚਾਰਜ ਖਤਮ ਹੋਣ ਦੀ ਵਜ੍ਹਾ ਕਰਕੇ ਇੱਕ ਇੰਨੀ ਇਹਨਾਂ ਰਿਕੁਐਸਟ ਕੀਤੀ ਕਿ ਅਸੀਂ ਰੀਚਾਰਜ ਗੱਡੀ ਅੱਗੇ ਕਰਕੇ ਕਰ ਲੈਂਦੇ ਆ ਤਾਂ ਤੁਸੀਂ ਸਕੈਨ ਕਰ ਲਿਓ। ਗੱਡੀ ਅੱਗੇ ਕਰਨ ਦੇ ਸਾਰੀ ਇਹਨਾਂ ਨੇ ਡਾਂਗ ਮਾਰ ਕੇ ਗੱਡੀ, ਨਵੀਂ ਗੱਡੀ ਤੇ ਡੈਮੇਜ ਪਾਤਾ ਔਰ ਗੁਰਸਿੱਖ ਪਰਿਵਾਰ ਦੇ ਨਾਲ ਹੱਥੋਂ ਪਾਈ ਹੋਏ ਆ, ਉਹਨਾਂ ਦੀ ਇਨਸਲਟ ਕੀਤੀ ਆ ਔਰ ਇੱਥੋਂ ਤੱਕ ਕਿ ਮਾਰਨ ਤੱਕ ਵੀ ਗਏ ਨੇ। ਗੁਰਸਿੱਖ ਪਰਿਵਾਰ ਸੀ, ਡਾਂਗਾਂ ਵੀ ਮਾਰੀਆਂ ਇਹਨਾਂ ਨੇ। ਦੂਜੀ ਗੱਲ ਇਹ ਆ ਵੀ ਇਹ ਦਿਨ ਬਾ ਦਿਨ ਇਹੋ ਜਿਹੀਆਂ ਘਟਨਾਵਾਂ ਟੋਲਾਂ ਤੇ ਹੋ ਰਹੀਆਂ, ਕਿ ਇਹ ਗੁੰਡਾਗਰਦੀ ਕਰ ਰਹੇ ਨੇ? ਜਿਹੜਾ ਬੰਦਾ ਵੀਹ ਲੱਖ ਦੀ, ਤੀਹ ਲੱਖ ਦੀ ਗੱਡੀ ਲੈ ਸਕਦਾ, ਕਿ ਉਹ ਤੁਹਾਡਾ ਸੌ ਪੰਜਾਹ ਟੋਲ ਨਹੀਂ ਦੇ ਸਕਦਾ? ਇਹਨਾਂ ਸਰਾਸਰ ਧੱਕਾ ਕੀਤਾ। ਜਿੰਨਾ ਚਿਰ ਇਸ ਪਰਿਵਾਰ ਨੂੰ ਸੰਤੁਸ਼ਟੀ ਨਹੀਂ ਹੁੰਦੀ, ਓਨਾ ਚਿਰ ਲਈ ਇਹ ਟੋਲ ਅਣਮਿੱਥੇ ਸਮੇਂ ਲਈ ਬੰਦ ਕੀਤਾ ਗਿਆ। ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦੇ ਵੀ ਇਸ ਗੱਲ ਤੇ ਸੀਰੀਅਸ ਲਿਆ ਜਾਵੇ ਇਸ ਗੱਲ ਨੂੰ। ਇਹ ਹਰ ਰੋਜ਼ ਦੀਆਂ ਘਟਨਾਵਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ। beadbi ਕੀਤੀ ਗਈ ਹੈ ਗੁਰਸਿੱਖ ਪਰਿਵਾਰ ਦੀ ਵੀ ਤੇ ਅਸੀਂ ਉਸ ਤੇ beadbi ਦਾ ਪਰਚਾ ਵੀ ਕਰਵਾਵਾਂਗੇ।
ਬਾਈ ਜੀ, ਮੈਂ ਕੁਲਦੀਪ ਸਿੰਘ ਨੇਤਾ, ਜ਼ਿਲ੍ਹਾ ਜਨਰਲ ਸਕੱਤਰ ਸ਼੍ਰੀ ਮੁਕਤਸਰ ਸਾਹਿਬ, ਬੀਕੇਯੂ ਖੋਸਾ। ਜਿਹੜਾ ਬੱਲੂਆਣਾ tollplaza, ਬਠਿੰਡਾ ਗੰਗਾ ਨਗਰ ਨੂੰ ਰੋਡ ਜਾਂਦੀ ਆ ਸੈਮਨ ਸੱਤ, ਅੱਜ ਜਿਹੜਾ ਕਿ ਉੱਥੇ ਘਟਨਾਕ੍ਰਮ ਹੋਇਆ ਹੈ, ਇੱਕ ਪਰਿਵਾਰ ਦੀ ਗੱਡੀ ਭੰਨੀ ਗਈ ਹੈ। ਉਹ ਇੱਧਰੋਂ ਆ ਰਹੇ ਸੀਗੇ ਤੇ ਅੱਗੇ ਉਹਨਾਂ ਨੇ ਹੋਰ ਰਜਿਸਟਰੀ ਕਰਾਉਣੀ ਸੀਗੀ, ਉੱਥੇ ਟਾਈਮ ਲਿਆ ਸੀ ਤਹਿਸੀਲ ਦੇ ਵਿੱਚ। ਨਾਲ ਉਹਨਾਂ ਦੇ ਗੁਰਸਿੱਖ ਪਰਿਵਾਰ ਹੈ, ਜਿਨ੍ਹਾਂ ਦੀਆਂ ਬੁੜੀਆਂ ਨੂੰ ਧੱਕੇ ਮਾਰੇ ਗਏ ਟੋਲ ਦੇ ਗੁੰਡਿਆਂ ਨੂੰ, ਤੇ ਉਹਨਾਂ ਦੀ ਬੇਇੱਜ਼ਤੀ ਕਰੀ ਗਈ ਹੈ। ਇਸ ਕਰਕੇ ਅਸੀਂ ਨਾਲ ਉਹਨਾਂ ਦੇ beadbi ਦਾ ਪਰਚਾ ਕਰਾਵਾਂਗੇ ਤੇ ਨਾਲ ਜਿਹੜੀ ਗੱਡੀ ਭੰਨੀ ਉਹਦਾ। ਜਿੰਨਾ ਚਿਰ ਇਹ ਪਰਿਵਾਰ ਦੀ ਤਸੱਲੀ ਨਹੀਂ ਹੁੰਦੀ ਗੀ, ਓਨਾ ਚਿਰ ਬੀਕੇਯੂ ਖੋਸਾ ਨੂੰ ਇਹ ਟੋਲ ਫ੍ਰੀ ਰਹੂਗਾ ਅਣਮਿੱਥੇ ਸਮੇਂ ਲਈ। ਬੀਕੇਯੂ ਖੋਸਾ ਜਿੰਦਾਬਾਦ! ਬੀਕੇਯੂ ਖੋਸਾ ਜਿੰਦਾਬਾਦ! ਟੋਲ ਕੰਪਨੀ ਦੇ ਗੁੰਡੇ ਮੁਰਦਾਬਾਦ! ਟੋਲ ਕੰਪਨੀ ਦੇ ਗੁੰਡੇ ਮੁਰਦਾਬਾਦ! ਬੀਕੇਯੂ ਖੋਸਾ ਜਿੰਦਾਬਾਦ! ਬੀਕੇਯੂ ਖੋਸਾ ਜਿੰਦਾਬਾਦ! ਬੀਕੇਯੂ ਖੋਸਾ ਜਿੰਦਾਬਾਦ।